ਸਤਿ ਸ਼੍ਰੀ ਅਕਾਲ ਦੋਸਤੋ, ਕਲਪਨਾ ਕਰੋ ਆਪਣੇ ਛੋਟੇ ਹੁੰਦਿਆਂ ਦੀ, ਜਦੋਂ ਤੁਸੀਂ ਆਪਣੇ ਬਾਪੂ ਦੇ ਮੋਢੇ ਤੇ ਬੈਠ ਕੇ ਖੇਤ ਗੇੜਾ ਮਾਰਿਆ ਕਰਦੇ ਸੀ। ਜਿਵੇਂ ਜਿਵੇਂ ਤੁਸੀਂ ਵੱਡੇ ਹੋਏ, ਤੁਹਾਡਾ ਉਸ ਖੇਤ ਨਾਲ ਮੋਹ ਹੋਰ ਵੀ ਗੂੜ੍ਹਾ ਹੁੰਦਾ ਗਿਆ। ਖੇਤ ਹੀ ਸਾਡੇ ਜੀਣ ਮਰਨ ਦੇ ਸਾਥੀ ਰਹੇ ਨੇ। ਬੱਚਾ ਜੰਮਦਾ ਸੀ ਤਾਂ ਉਹਨੂੰ ਘਰੇ ਖੇਡਣ ਲਈ ਮਿੱਟੀ ਸੀ ਜਿਹੜੀ, ਉਹ ਵੀ ਖੇਤੋਂ ਲਿਆ ਕੇ ਦਿੱਤੀ ਜਾਂਦੀ ਸੀ, ਤੇ ਜਦੋਂ ਕਿਸੇ ਦੀ ਮੌਤ ਹੁੰਦੀ ਸੀ, ਉਸੇ ਖੇਤ 'ਚ ਖੜੀ ਕਿੱਕਰ ਜਾਂ ਟਾਹਲੀ ਦਾ ਬਾਲਣ ਬਣਾ ਕੇ ਉਹਦੀ ਚਿਤਾ ਜਿਹੜੀ ਹੈਗੀ ਆ ਮਚਾਈ ਜਾਂਦੀ ਸੀ। ਅੱਜ ਦੌਰ ਬਦਲ ਗਿਆ, ਕਿਸਾਨੀ ਹਲਕੀਆਂ ਲਹਿਰਾਂ ਵਿੱਚ ਡੁੱਬ ਰਹੀ ਆ, ਪਰ ਫੇਰ ਵੀ ਸਾਡੇ ਧਰਤੀ ਦੇ ਉਗਾਏ ਹੋਏ ਹਰੇਕ ਦਾਣੇ ਤੇ ਸਾਡਾ ਅਧਿਆਤਮਿਕ ਵਿਸ਼ਵਾਸ ਟਿਕਿਆ ਹੋਇਆ ਹੈ। ਪਰ ਅੱਜ ਸਾਡੇ ਇਸੇ ਅਕੀਦੇ ਨੂੰ ਆਧੁਨਿਕਤਾ ਦੇ ਨਾਮ ਤੇ ਇੱਕ ਨਵੇਂ ਜਹਾਜ਼ ਵਿੱਚ ਬਿਠਾ ਕੇ ਕੋਈ ਹੋਰ ਹੀ ਹਵਾਈ ਰਾਹ ਦਿਖਾਇਆ ਜਾ ਰਿਹਾ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਲੈਂਡ ਪੂਲਿੰਗ ਐਕਟ, ਜਿਹਦੇ ਰਾਹੀਂ ਪੰਜਾਬ ਦੀ ਉਪਜਾਊ ਜ਼ਮੀਨ ਤੇ ਸ਼ਹਿਰ ਉਸਾਰ ਕੇ ਉਹਦੇ ਤੇ ਕੰਕਰੀਟ ਵਿਛਾਇਆ ਜਾ ਰਿਹਾ। ਪੰਜਾਬ ਸਰਕਾਰ ਲੈਂਡ ਪੂਲਿੰਗ ਐਕਟ 2025 ਲੈ ਕੇ ਆਈ ਆ, ਜਿਹਦੇ ਅਨੁਸਾਰ ਪੰਜਾਬ ਦੇ 27 ਵੱਡੇ ਸ਼ਹਿਰ, ਜਿਨ੍ਹਾਂ ਚੋਂ ਮੋਹਾਲੀ, ਅੰਮ੍ਰਿਤਸਰ, ਲੁਧਿਆਣਾ, ਜਲੰਧਰ ਵਰਗੇ ਸ਼ਹਿਰ ਵੀ ਸ਼ਾਮਲ ਨੇ, ਉਹਨਾਂ ਦੀ 65,000 ਏਕੜ ਤੱਕ ਜ਼ਮੀਨ ਅਕਵਾਇਰ ਕਰਕੇ ਉਹਦੇ ਤੇ ਕਮਰਸ਼ੀਅਲ ਉਸਾਰੀ ਕੀਤੀ ਜਾਣੀ ਹੈ, ਕਲੋਨੀਆਂ ਕੱਟੀਆਂ ਜਾਣੀਆਂ, ਜਿਹਦੇ ਤੇ ਹੋਣ ਵਾਲੇ ਮੁਨਾਫੇ ਨਾਲ ਵੈਲਫੇਅਰ ਸਕੀਮਾਂ ਚਲਾਈਆਂ ਜਾਣਗੀਆਂ ਤੇ ਪੰਜਾਬ ਦਾ ਕਰਜ਼ਾ ਲਾਹਿਆ ਜਾਊਗਾ। ਇਹ ਕਹਿਣਾ ਪੰਜਾਬ ਸਰਕਾਰ ਦਾ। ਇਸ ਨੀਤੀ ਦੇ ਅੰਤਰਗਤ ਪੰਜਾਬ ਦੇ ਕਿਸਾਨ ਜਿਨ੍ਹਾਂ ਦੀ ਜ਼ਮੀਨ ਇਸ ਐਕਟ ਜਾਂ ਸਕੀਮ ਦੇ ਅਧੀਨ ਆਊਗੀ, ਉਹਨਾਂ ਨੂੰ ਪ੍ਰਤੀ ਏਕੜ 1000 ਸਕੁਏਅਰ ਫੁੱਟ ਦਾ ਤਾਂ ਰੈਜ਼ੀਡੈਂਸ਼ੀਅਲ ਪਲਾਟ ਮਿਲੂਗਾ ਤੇ 200 ਸਕੁਏਅਰ ਫੁੱਟ ਦਾ ਕਮਰਸ਼ੀਅਲ ਪਲਾਟ ਮਿਲੂਗਾ। ਜਿੰਨਾ ਚਿਰ ਉਸਾਰੀ ਨਹੀਂ ਹੋ ਜਾਂਦੀ, ਓਨਾ ਚਿਰ 50,000 ਏਕੜ, ਤੇ ਜਦੋਂ ਉਸਾਰੀ ਸ਼ੁਰੂ ਹੋ ਗਈ ਉਦੋਂ 1 ਲੱਖ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਮਿਲੂਗਾ ਹਰ ਸਾਲ, ਜਿੰਨਾ ਚਿਰ ਤੁਹਾਨੂੰ ਪਲਾਟ ਨਹੀਂ ਮਿਲ ਜਾਂਦਾ। ਤੇ 50,000 ਰੁਪਈਆ ਵਨ ਟਾਈਮ ਦੀ ਪੇਮੈਂਟ ਕੀਤੀ ਜਾਊਗੀ ਜਦੋਂ ਤੁਹਾਡੀ ਜ਼ਮੀਨ ਅਕਵਾਇਰ ਕੀਤੀ ਜਾਊਗੀ। ਇਹ ਸਾਰਾ ਮੁਆਵਜ਼ਾ ਇਸ ਸਕੀਮ ਦੇ ਅਧੀਨ ਜਿਹੜੇ ਹੈਗੇ ਆ ਸੰਬੰਧਿਤ ਕਿਸਾਨਾਂ ਨੂੰ ਦਿੱਤਾ ਜਾਊਗਾ, ਜਿਨ੍ਹਾਂ ਦੀ ਜ਼ਮੀਨ ਇਸ ਐਕਟ ਦੇ ਅਧੀਨ ਆਊਗੀ ਤੇ ਸਰਕਾਰ ਅਕਵਾਇਰ ਕਰੂਗੀ। ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਜਾ ਰਿਹਾ ਲਗਾਤਾਰ ਕਿ ਇਹ ਸਕੀਮ ਆ ਜਿਹੜੀ ਪੰਜਾਬ ਦੇ ਕਿਸਾਨਾਂ ਦੇ ਲਈ ਬਹੁਤ ਲਾਹੇਵੰਦ ਹੋਊਗੀ। ਇਹ ਤੋਂ 400% ਤੱਕ ਦਾ ਰਿਟਰਨ ਮਿਲੂਗਾ ਕਿਸਾਨਾਂ ਨੂੰ, ਜਿਹੜੀ ਉਹਨਾਂ ਦੀ ਲੱਖਾਂ ਦੀ ਜ਼ਮੀਨ ਆ ਉਹ ਕਰੋੜਾਂ ਦੀ ਹੋ ਜਾਊਗੀ। ਪਰ ਜਦੋਂ ਦੀ ਇਹ ਪਾਲਿਸੀ ਆਈ ਆ, ਉਦੋਂ ਦਾ ਸਰਕਾਰ ਭਾਵੇਂ ਕਿ ਇਹਦੇ ਹੱਕ ਦੇ ਵਿੱਚ ਬਹੁਤ ਪ੍ਰਚਾਰ ਕਰ ਰਹੀ ਆ, ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੇ ਕਿਸਾਨ ਕਾਫੀ ਹੱਦ ਤੱਕ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਬਹੁਤ ਸਾਰੇ ਲੋਕ ਤਾਂ ਇਹਨੂੰ ਲੈਂਡ ਗ੍ਰੇਬਿੰਗ ਸਕੀਮ ਵੀ ਕਹਿ ਰਹੇ ਨੇ, ਲੈਂਡ ਪੂਲਿੰਗ ਸਕੀਮ ਦੀ ਥਾਂ ਤੇ, ਜਿਹਦਾ ਮਤਲਬ ਹੈ ਕਿ ਪੰਜਾਬ ਦੀਆਂ ਜ਼ਮੀਨਾਂ ਖੋਹਣ ਲਈ ਕੀਤੀ ਗਈ ਸਾਜ਼ਿਸ਼। ਕਿਸਾਨ ਤੇ ਕਿਸਾਨ ਜਥੇਬੰਦੀਆਂ ਵੱਲੋਂ ਬਹੁਤ ਸਾਰੇ ਖਦਸ਼ੇ ਪ੍ਰਗਟਾਏ ਜਾ ਰਹੇ ਨੇ, ਜੋ ਕਿ ਕਾਫੀ ਹੱਦ ਤੱਕ ਠੀਕ ਵੀ ਨੇ, ਕਿਉਂਕਿ ਹੋ ਸਕਦਾ ਹੈ ਕਿ ਸਰਕਾਰ ਦੀ ਨੀਅਤ ਆ ਜਿਹੜੀ ਉਹ ਮਾੜੀ ਨਾ ਹੋਵੇ, ਉਹ ਸੱਚਮੁੱਚ ਹੀ ਇਸ ਸਕੀਮ ਦੇ ਰਾਹੀਂ ਪੰਜਾਬ ਦਾ ਕਰਜ਼ਾ ਲਾਹੁਣਾ ਚਾਹੁੰਦੀ ਹੋਵੇ, ਵੈਲਫੇਅਰ ਸਕੀਮਾਂ ਚਲਾਉਣਾ ਚਾਹੁੰਦੀ ਹੋਵੇ ਤੇ ਕਿਸਾਨਾਂ ਦਾ ਭਲਾ ਕਰਨਾ ਚਾਹੁੰਦੀ ਹੋਵੇ। ਪਰ ਭਾਰਤ ਵਰਗਾ ਦੇਸ਼ ਜਿੱਥੇ ਸਰਕਾਰ ਦਾ ਹਰੇਕ ਕੰਮ ਸਰਕਾਰੀ ਕਾਗਜ਼ਾਂ 'ਚ ਗਵਾਚ ਕੇ ਰਹਿ ਜਾਂਦਾ, ਉੱਥੇ ਇਹ ਖਦਸ਼ੇ ਨੇ ਜਿਹੜੇ ਜਾਇਜ਼ ਨੇ। ਆਪਾਂ ਗੱਲ ਕਰਾਂਗੇ ਜਿਹੜੇ ਕਿਸਾਨ ਜਥੇਬੰਦੀਆਂ ਜਾਂ ਕਿਸਾਨ ਖਦਸ਼ਾ ਪ੍ਰਗਟਾ ਰਹੇ ਨੇ, ਤੇ ਇਹ ਤੋਂ ਇਲਾਵਾ ਪੰਜਾਬ ਨੂੰ ਇਹ ਜੇ ਸਕੀਮ ਹੈ ਜਿਹੜੀ ਹੋਂਦ ਚ ਆਉਂਦੀ ਆ, ਅਮਲ ਦੇ ਵਿੱਚ ਲਿਆਂਦੀ ਜਾਂਦੀ ਆ, ਸਾਰੇ ਕਿਸਾਨ ਅਕਵਾਇਰ ਕਰਨ ਲਈ ਸਹਿਮਤ ਹੁੰਦੇ ਨੇ, ਤਾਂ ਉਹਦੇ ਕੀ ਕੀ ਨੁਕਸਾਨ ਨੇ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਆ ਪੰਜਾਬ ਦੇ ਕਿਸਾਨਾਂ ਨੂੰ ਇਹਦਾ ਆਰਥਿਕ ਨੁਕਸਾਨ ਕੀ ਹੋਊਗਾ। ਪੰਜਾਬ ਦੇ ਵਿੱਚ ਇੱਕ ਮੱਧਮ ਦਰਜੇ ਦਾ ਕਿਸਾਨ ਹੈ, ਉਹ ਤਕਰੀਬਨ 8 ਜਾਂ 9 ਕਿੱਲੇ ਤੇ ਵਾਹੀ ਕਰਦਾ। ਉਹ ਠੇਕੇ ਤੇ ਲੈ ਕੇ ਵੀ ਕਰ ਸਕਦਾ ਜਾਂ ਉਹਦੀ ਆਪਦੀ ਜੱਦੀ ਜ਼ਮੀਨ ਵੀ ਹੋ ਸਕਦੀ ਹੈ। ਛੋਟਾ ਕਿਸਾਨ ਆਪਾਂ ਉਹਨੂੰ ਕਹਾਂਗੇ ਜਿਹਦੇ ਕੋਲੇ 2 ਤੋਂ 5 ਏਕੜ ਜ਼ਮੀਨ ਆ। ਮੱਧਮ ਦਰਜੇ ਦਾ ਕਿਸਾਨ ਲੈ ਕੇ ਚੱਲਦੇ ਆ, ਉਹ ਸਾਲ ਦੇ ਵਿੱਚ ਦੋ ਫਸਲਾਂ ਹੁੰਦੀਆਂ, ਝੋਨਾ ਤੇ ਕਣਕ, ਚ ਉਹ ਲਗਭਗ 1.5 ਲੱਖ ਦੇ ਕਰੀਬਨ ਮੁਨਾਫਾ ਕਮਾ ਲੈਂਦਾ। ਇਹ ਐਵਰੇਜ ਨੇ, ਉਹ ਤੋਂ ਘੱਟ ਵੱਧ ਹੋ ਸਕਦਾ ਕਿਉਂਕਿ ਕਈ ਥਾਂ ਜ਼ਮੀਨਾਂ ਹੋਰ ਹਿਸਾਬ ਦੀਆਂ ਨੇ ਤੇ ਕਈ ਥਾਂ ਹੋਰ ਹਿਸਾਬ ਦੀਆਂ। ਤੇ ਇਹ ਜਿਹੜਾ ਮੁਨਾਫਾ ਜਾਂ ਉਹਨੂੰ ਇਨਕਮ ਹੁੰਦੀ ਹੈ, ਕਿਸਾਨ ਦੀ ਪੱਕੀ ਆਮਦਨ ਆ। ਇਹਦੇ ਰਾਹੀਂ ਉਹ ਆਪਦਾ ਘਰ-ਬਾਰ ਚਲਾਉਂਦਾ, ਆਪਦੇ ਜਿਹੜੇ ਖਰਚੇ ਆ ਜਾਂ ਲੋੜਾਂ ਉਹਨਾਂ ਨੂੰ ਪੂਰੀਆਂ ਕਰਦਾ। ਜੇ ਲੋੜ ਪੈਣ ਤੇ ਉਹਨੂੰ ਹੋਰ ਪੈਸਿਆਂ ਦੀ ਲੋੜ ਪੈਂਦੀ ਆ, ਤਾਂ ਉਹ ਇਸੇ ਫਸਲ ਦੇ ਸਹਾਰੇ ਹੋਣ ਵਾਲੀ ਜਿਹੜੀ ਫਿਊਚਰ ਵਾਲੀ ਇਨਕਮ ਆ, ਉਹ ਆੜ੍ਹਤੀਏ ਤੋਂ ਗਹਿਣੇ ਰੱਖ ਕੇ ਪੈਸੇ ਲੈ ਲੈਂਦਾ ਜਾਂ ਬੈਂਕਾਂ ਤੋਂ ਲਿਮਟ ਲੈ ਲੈਂਦਾ। ਪਰ ਹੁਣ ਸਰਕਾਰ ਕਹਿ ਰਹੀ ਆ ਕਿ ਅਸੀਂ ਤੁਹਾਨੂੰ ਜਿੰਨਾ ਚਿਰ ਤੁਹਾਡਾ ਪਲਾਟ ਨਹੀਂ ਮਿਲਦਾ, ਤੁਹਾਨੂੰ ਮਹੀਨੇ ਦਾ 1 ਲੱਖ ਰੁਪਈਆ ਦਿਆ ਕਰਾਂਗੇ, ਇੱਕ ਸਾਲ ਦਾ, ਇੱਕ ਕਿੱਲੇ ਦਾ। ਪਰ ਸੋਚਣ ਵਾਲੀ ਇਹ ਗੱਲ ਹੈ ਕਿ ਪੰਜਾਬ ਦੇ ਕਿਸਾਨ ਵਾਹੀ ਕਰਦੇ ਹੋਏ ਘੱਟੋ ਘੱਟ 1 ਲੱਖ ਤੋਂ ਤਾਂ 20-30 ਹਜ਼ਾਰ ਰੁਪਈਆ ਉੱਤੇ ਮੁਨਾਫਾ ਕਮਾ ਹੀ ਰਹੇ ਨੇ ਇਸ ਜ਼ਮੀਨ ਦੇ ਉੱਤੋਂ। ਤੇ ਉਹ ਠੇਕੇ ਤੇ ਵੀ ਦਿੰਦਾ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਕਿੱਲੇ ਦਾ ਠੇਕਾ ਹੈਗਾ 80 ਤੋਂ 90 ਹਜ਼ਾਰ ਆ, ਜਿਹੜਾ ਉਹਨੂੰ ਪ੍ਰਤੀ ਛਮਾਹੀ ਮਿਲਦਾ। ਕਿ ਸਾਲ ਦੇ ਵਿੱਚ ਜੇ ਉਹ ਆਪਣਾ ਕਿੱਲਾ ਠੇਕੇ ਤੇ ਦਿੰਦਾ ਤਾਂ ਉਹਨੂੰ 1.5 ਲੱਖ ਰੁਪਏ ਦੀ ਕਮਾਈ ਆਰਾਮ ਦੇ ਨਾਲ ਹੋ ਜਾਂਦੀ ਹੈ। ਪਰ ਸਰਕਾਰ ਮੁਆਵਜ਼ਾ ਦੇ ਰਹੀ ਹੈ 1 ਲੱਖ ਰੁਪਏ ਦਾ। ਉਸ ਤੋਂ ਬਾਅਦ ਜਿਹੜੀ ਇਹ ਆ, ਚਲੋ ਪੈਸੇ ਘੱਟ ਵੱਧ ਹੋਣ ਦੇ ਨਾਲ ਕੋਈ ਮਾਇਨੇ ਨਹੀਂ ਰੱਖਦਾ, ਜਿਹੜੀ ਫਰਕ ਪੈਂਦਾ ਪੱਕੀ ਆਮਦਨ। ਜੇ ਕਿਸਾਨ ਆਪਣੀ ਜ਼ਮੀਨ ਹੈ ਜਿਹੜੀ ਉਹ ਸਰਕਾਰ ਨੂੰ ਦੇ ਦੇਊਗਾ, ਤਾਂ ਜਦੋਂ ਤੁਹਾਡਾ ਪਲਾਟ ਉਸਰ ਗਿਆ ਤਾਂ ਤੁਹਾਡੀ ਪੱਕੀ ਆਮਦਨ ਹੈ ਜਿਹੜੀ ਤੁਹਾਡੀ ਜ਼ਮੀਨ ਤੋਂ ਹੋਣੀ ਆ, ਉਹ ਬੰਦ ਹੋ ਜਾਊਗੀ। ਇੱਕ ਵਾਰੀ ਤਾਂ ਤੁਹਾਡਾ ਜੇ ਮੰਨ ਲਓ ਪਲਾਟ ਵੇਚ ਵੀ ਦਿੱਤਾ, ਤੁਸੀਂ 20 ਕਰੋੜ 10 ਕਰੋੜ ਦੇ ਮਾਲਕ ਬਣ ਜਾਓਗੇ। ਪਰ ਕਦੇ ਵੀ ਇਹ ਇਕਨੋਮਿਕ ਦਾ ਲਾਅ ਆ ਵੀ ਤੁਹਾਡੇ ਕੋਲੇ ਜੇ ਇੰਨਾ ਚਿਰ ਪੱਕੀ ਇਨਕਮ ਨਹੀਂ ਹੈਗੀ, ਤੁਹਾਡੇ ਅਕਾਊਂਟ 'ਚ ਜਿੰਨੇ ਮਰਜ਼ੀ ਪੈਸੇ ਹੋਣ, ਉਹਨਾਂ ਨੇ ਖੌਰੀ ਜਾਣਾ। ਇਹਦੀ ਇੱਕ ਉਦਾਹਰਨ ਲੈ ਲੈਂਦੇ ਹਾਂ ਆਪਾਂ। ਰਾਮਾ ਮੰਡੀ ਦੇ ਵਿੱਚ ਸਰਕਾਰ ਨੇ ਜਦੋਂ ਰਿਫਾਈਨਰੀ ਬਣਾਈ ਤਾਂ ਆਸੇ-ਪਾਸੇ ਦੇ ਪਿੰਡਾਂ ਦੀ ਹਜ਼ਾਰਾਂ ਏਕੜ ਜ਼ਮੀਨ ਐਕਵਾਇਰ ਕੀਤੀ। ਉਹਦੇ ਆਸੇ-ਪਾਸੇ ਦੇ ਪਿੰਡ ਕੇਰਾਂ ਤਾਂ ਵਕਤੀ ਤੌਰ ਤੇ ਅਮੀਰ ਹੋ ਗਏ ਕਿਉਂਕਿ ਮੂੰਹ ਮੰਗੀ ਕੀਮਤ ਦਿੱਤੀ ਗਈ ਸੀ। ਉਹਨਾਂ ਨੇ ਕੋਠੀਆਂ ਪਾ ਲਈਆਂ, ਕਾਰਾਂ ਪਾ ਲਈਆਂ ਜਾਂ ਇੱਧਰ ਉੱਧਰਲੇ ਸ਼ੌਂਕ ਪੂਰੇ ਕਰ ਲਏ। ਪਰ ਅੱਜ ਉਹ ਕਿਸਾਨ ਉੱਥੇ ਹੀ ਆ ਗਏ ਜਿੱਥੋਂ ਉਹਨਾਂ ਨੇ ਸ਼ੁਰੂ ਕੀਤਾ ਸੀ, ਪਰ ਹੁਣ ਉਹਨਾਂ ਕੋਲੇ ਜ਼ਮੀਨ ਨਹੀਂ ਹੈਗੀ ਤਾਂ ਕਿ ਉਹ ਆਪਦੀ ਪੱਕੀ ਆਮਦਨ ਕਰਕੇ ਆਪਦੇ ਘਰ ਦਾ ਗੁਜ਼ਾਰਾ ਕਰ ਲੈਣ। ਜ਼ਮੀਨ ਉਹਨਾਂ ਦੀ ਐਕਵਾਇਰ ਹੋ ਗਈ, ਉਹਨਾਂ ਕੋਲੇ ਆਮਦਨ ਦਾ ਕੋਈ ਹੋਰ ਸਾਧਨ ਨਹੀਂ ਸੀਗਾ। ਇੰਨੇ ਉਹ ਪੜ੍ਹੇ ਲਿਖੇ ਨਹੀਂ ਸੀ ਉਹਨਾਂ ਪੈਸਿਆਂ ਦਾ ਕੋਈ ਬਿਜ਼ਨਸ ਕਰ ਲੈਣ ਜਾਂ ਕਿਸੇ ਪਾਸੇ ਇਨਵੈਸਟ ਕਰ ਲੈਣ। ਪੰਜਾਬ ਦੇ ਕਿਸਾਨ ਕੋਰੇ ਅਨਪੜ੍ਹ ਨੇ, ਉਹਨਾਂ ਨੂੰ ਆੜ੍ਹਤੀਆ ਵੀ ਮੂਰਖ ਬਣਾ ਜਾਂਦਾ। ਸੋ ਇਹ ਇਨਵੈਸਟਮੈਂਟਸ, ਪਲਾਟ ਵੇਚਣੇ, ਖਰੀਦਣੇ, ਇਹ ਤਾਂ ਬਹੁਤ ਵੱਡੀਆਂ ਟਰਮਾਂ ਨੇ ਉਹਦੇ ਲਈ। ਤਾਂ ਉਹਨਾਂ ਕਿਸਾਨਾਂ ਨੇ ਹੁਣ ਰੁਜ਼ਗਾਰ ਹੈ ਜਿਹੜਾ ਉਸੇ ਰਿਫਾਈਨਰੀ ਦੇ ਵਿੱਚ ਦਿਹਾੜੀਆਂ ਕਰਨ ਨੂੰ ਅਪਣਾਇਆ ਹੋਇਆ।
ਤੇ ਕਿਸਾਨਾਂ ਦਾ ਇਹੀ ਖਦਸ਼ਾ ਵੀ ਜਦੋਂ ਉਹਨਾਂ ਦੀ ਜ਼ਮੀਨ ਅਕਵਾਇਰ ਹੋ ਗਈ ਤਾਂ ਉਹਨਾਂ ਦੀ ਪੱਕੀ ਆਮਦਨ ਜਿਹੜੀ ਬੰਦ ਹੋ ਜਾਣੀ ਆ, ਉਹਨਾਂ ਨੂੰ ਬਾਅਦ ਦੇ ਵਿੱਚ ਉਸੇ ਕਲੋਨੀਆਂ ਦੇ ਵਿੱਚ ਦਿਹਾੜੀਆਂ ਨਾ ਕਰਨੀਆਂ ਪੈ ਜਾਣ ਜਾਂ ਉੱਥੇ ਜਿਹੜੇ ਕਮਰਸ਼ੀਅਲ ਪਲਾਟਸ ਲੱਗਣਗੇ ਉੱਥੇ ਕੰਮ ਨਾ ਕਰਨਾ ਪਵੇ। ਕਿੱਥੇ ਉਹ ਜ਼ਮੀਨਾਂ ਦਾ ਮਾਲਕ ਹੋਣਾ ਸੀ, ਕਿੱਥੇ ਉਹਨੂੰ ਦਿਹਾੜੀਆਂ ਕਰਨੀਆਂ ਪੈ ਰਹੀਆਂ। ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਸਰਕਾਰ ਮੁਆਵਜ਼ਾ ਦੇਊਗੀ ਜਾਂ ਇੱਕ ਜੇ ਉਹ ਪਲਾਟ ਵੇਚਦਾ ਤਾਂ ਉਹਨੂੰ ਕੇਰਾਂ ਤਾਂ ਰੁਪਈਏ ਮਿਲਣਗੇ, ਪਰ ਉਹ ਰੁਪਈਆਂ ਦਾ ਸਹੀ ਇਸਤੇਮਾਲ ਕਿਵੇਂ ਕਰਨਾ ਇਹ ਪੰਜਾਬ ਦੇ ਵਿੱਚ ਬਹੁਤ ਗਿਣਤੀ ਨੂੰ ਨਹੀਂ ਹਿਸਾਬ 'ਚ ਆਉਣਾ। ਫਾਈਨੈਂਸ਼ੀਅਲ ਐਜੂਕੇਸ਼ਨ ਸਾਡੇ ਵਿੱਚ ਬਹੁਤ ਜਾਣਿਆਂ ਨੂੰ ਬਿਲਕੁਲ ਵੀ ਨਹੀਂ ਹੈਗੀ। ਆਈ ਚਲਾਈ ਖੇਤੀ ਦੀਆਂ ਜ਼ਮੀਨਾਂ ਨਾਲ ਚੱਲੀ ਜਾਂਦੀ ਹੈ, ਪਰ ਜੇ ਕਿਸਾਨ ਵਪਾਰ ਕਰਨ ਬੈਠੂਗਾ, ਰੀਅਲ ਅਸਟੇਟ ਦੇ ਵਿੱਚ ਵੜੂਗਾ ਤਾਂ ਵੱਡੇ ਵੱਡੇ ਮਗਰਮੱਛ ਉਹਨੂੰ ਟਿਕਣ ਨਹੀਂ ਦੇਣਗੇ। ਸੋ ਪਹਿਲਾ ਖਦਸ਼ਾ ਤਾਂ ਇਹ ਹੈ ਕਿ ਕਿਸਾਨ ਆ ਜਿਹੜਾ ਮੱਧਮ ਦਰਜੇ ਦਾ ਜਾਂ ਛੋਟੇ ਦਰਜੇ ਦਾ, ਉਹਦੀ ਪੱਕੀ ਆਮਦਨ ਇਸ ਸਕੀਮ ਦੇ ਨਾਲ ਖਤਮ ਹੋ ਜੂਗੀ। ਜਿਹੜਾ ਦੂਜਾ ਵੱਡਾ ਨੁਕਸਾਨ ਹੋਣਾ ਉਹ ਉਸ ਇਲਾਕੇ ਦੇ ਆਸੇ-ਪਾਸੇ ਦੇ ਅਰਥਚਾਰੇ ਨੂੰ ਹੋਊਗਾ। 65,000 ਏਕੜ ਦੇ ਵਿੱਚੋਂ ਤਕਰੀਬਨ ਸਾਲ ਦੀ 1.5 ਲੱਖ ਕੁਆਂਟਲ ਝੋਨੇ ਦੀ ਫਸਲ ਨਿਕਲਦੀ ਸੀ, ਜਿਹੜੀ ਕਿ ਬੰਦ ਹੋ ਜੂਗੀ। ਪੰਜਾਬ ਦੇ ਵਿੱਚ ਅੱਗੇ ਸੜਕਾਂ ਦੇ ਜਾਲ ਵਿਛਾਏ ਜਾ ਰਹੇ ਨੇ, ਭਾਰਤਮਾਲਾ ਜਾਂ ਨੈਸ਼ਨਲ ਹਾਈਵੇ ਜਿਹੜੇ ਨਵੇਂ ਨਿਕਲ ਰਹੇ ਨੇ, ਉਹਨਾਂ ਦੇ ਰਾਹੀਂ ਹੀ ਬਹੁਤ ਸਾਰੀ ਜ਼ਮੀਨ ਉਹਨਾਂ ਸੜਕਾਂ ਦੇ ਥੱਲੇ ਆ ਗਈ। ਪੰਜਾਬ ਦੇ ਵਿੱਚ ਜਿਹੜੀ ਫਸਲ ਦੀ ਪੈਦਾਵਾਰ ਉਹ ਦਿਨੋਂ ਦਿਨ ਘਟ ਰਹੀ ਆ। ਉਦੋਂ ਬਾਅਦ ਇਹ ਜਿਹੜੀ ਜ਼ਮੀਨਾਂ ਜਿਹੜੀਆਂ ਖੋਹ ਕੇ ਜਾਂ ਅਕਵਾਇਰ ਕਰਕੇ ਉੱਤੇ ਕਮਰਸ਼ੀਅਲ ਪਲਾਟਸ ਬਣਾ ਦਿੱਤੇ ਜਾਣਗੇ ਤਾਂ ਇੱਥੋਂ ਹੋਣ ਵਾਲੀ ਫਸਲ ਜਿਹੜੀ ਹੈਗੀ ਆ ਉਹਦੀ ਪੈਦਾਵਾਰ ਵੀ ਬਹੁਤ ਜ਼ਿਆਦਾ ਘਟ ਜੂ। ਜਦੋਂ ਕਿਸਾਨਾਂ ਨੇ ਉਸ ਇਲਾਕੇ ਦੇ ਵਿੱਚ ਆਪਣੀ ਜ਼ਮੀਨ ਸਰਕਾਰ ਨੂੰ ਦੇ ਦਿੱਤੀ ਤਾਂ ਉਹਨਾਂ ਨੂੰ ਖੇਤੀ ਕਰਨ ਦੀ ਲੋੜ ਨਹੀਂ ਰਹਿ ਜੂਗੀ, ਉਹ ਕਰ ਵੀ ਨਹੀਂ ਪਾਉਣਗੇ। ਤਾਂ ਉਹਦੇ ਨਾਲ ਜੁੜੇ ਹੋਏ ਜਿਹੜੇ ਹੋਰ ਆਸੇ-ਪਾਸੇ ਛੋਟੇ ਉਦਯੋਗ ਨੇ, ਜਿਨ੍ਹਾਂ ਨੂੰ ਆਪਾਂ ਐਗਰੋ ਕੈਮੀਕਲ ਕਹਿ ਦਿੰਦੇ ਹਾਂ, ਜਾਂ ਜਿਹੜੇ ਇਕਵਿਪਮੈਂਟ ਬਣਾਉਂਦੇ ਨੇ ਖੇਤੀਬਾੜੀ ਦੇ ਨਾਲ, ਜਾਂ ਹੋਰ ਜਿਹੜੀਆਂ ਵੀ ਛੋਟੇ-ਮੋਟੇ ਖੇਤੀ ਦੇ ਨਾਲ ਜੁੜੇ ਹੋਏ ਧੰਦੇ ਨੇ, ਉਹ ਪੱਕੇ ਤੌਰ 'ਤੇ ਬੰਦ ਹੋ ਜਾਣਗੇ। ਸੋ ਇੱਕ ਜਿਹੜਾ ਪੰਜਾਬ ਦੇ ਵਿੱਚ ਇੱਕ ਤਾਂ ਅੱਗੇ ਜਵਾਕ ਬਾਹਰ ਜਾ ਰਹੇ ਨੇ, ਦੂਜਾ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਮੌਕੇ ਬਹੁਤ ਜ਼ਿਆਦਾ ਘੱਟ ਨੇ, ਸਰਕਾਰੀ ਨੌਕਰੀਆਂ ਬਹੁਤ ਘੱਟ ਨੇ, ਤਾਂ ਉਹਨਾਂ ਲੋਕਾਂ ਦਾ ਰੁਜ਼ਗਾਰ ਵੀ ਇਸ ਸਕੀਮ ਨੇ ਖਾ ਜਾਣਾ। ਤਾਂ ਇਹ ਵੀ ਇੱਕ ਪੰਜਾਬ ਨੂੰ ਬਹੁਤ ਵੱਡਾ ਆਰਥਿਕ ਨੁਕਸਾਨ ਆ। ਉਦੋਂ ਬਾਅਦ ਜਿਹੜਾ ਹੈਗਾ ਪੰਜਾਬ ਦੇ ਵਿੱਚ ਫਸਲੀ ਪੈਦਾਵਾਰ ਘਟਣੀ ਆ। ਹੋ ਸਕਦਾ ਜੇ ਇਹ ਲੈਂਡ ਅਕਵਾਇਰ ਵਾਲਾ ਸਿਸਟਮ ਆ ਇੱਦਾਂ ਹੀ ਚੱਲਦਾ ਰਿਹਾ ਤਾਂ ਪੰਜਾਬ ਨੂੰ ਜਿਹੜੀ ਖਾਣ ਵਾਸਤੇ ਵੀ ਕਣਕ ਆ ਬਾਹਰੋਂ ਇੰਪੋਰਟ ਕਰਨਾ ਪਊਗਾ ਦੂਜੇ ਰਾਜਾਂ ਤੋਂ, ਜਿਹਦੇ ਨਾਲ ਖਾਣ ਪੀਣ ਵਾਲੀਆਂ ਵਸਤੂਆਂ ਮਹਿੰਗੀਆਂ ਹੋਣਗੀਆਂ। ਇਹ ਤਾਂ ਗੱਲ ਕਰ ਲਈ ਆਪਾਂ ਜਿਹੜੇ ਆਰਥਿਕ ਨੁਕਸਾਨ ਹੋਣਗੇ ਮੋਟੇ-ਮੋਟੇ, ਪਰ ਇਕੱਲਾ ਆਰਥਿਕ ਪੱਖੋਂ ਵੀ ਆਪਾਂ ਨਹੀਂ ਦੇ ਸਕਦੇ। ਇਸ ਤੋਂ ਜਿਹੜਾ ਵੱਡਾ ਨੁਕਸਾਨ ਆ ਉਹ ਪੰਜਾਬ ਦੀ ਭੂਗੋਲਿਕ ਸਥਿਤੀ 'ਤੇ ਪੈਣਾ। ਪੰਜਾਬ ਇੱਕ ਫਲੈਟ ਸਰਫਸ ਆ, ਪੱਧਰੀ ਧਰਤੀ ਆ। ਇਹਦੀ ਨੈਚੁਰਲ ਢਲਾਣ ਆ ਕਿ ਪਾਣੀ ਦਾ ਆਉਣ ਜਾਣ ਦਾ ਜਿਹੜਾ ਹੈਗਾ ਕਿੱਥੇ ਖੜ੍ਹਨਾ ਕਿੱਥੇ ਨਹੀਂ, ਕੁਦਰਤੀ ਤੌਰ 'ਤੇ ਸੀ। ਪਰ ਇੱਕ ਪਾਸੇ ਤਾਂ ਜਿੱਥੇ ਉੱਚੀਆਂ ਉੱਚੀਆਂ ਸੜਕਾਂ ਉਸਾਰੀਆਂ ਜਾ ਰਹੀਆਂ ਨੇ, ਤੇ ਦੂਜੇ ਪਾਸੇ ਜਦੋਂ ਇਹਨਾਂ ਜ਼ਮੀਨਾਂ 'ਤੇ ਐਕਵਾਇਰ ਕਰਕੇ ਭਰਤ ਪਾਈ ਜਾਊਗੀ, ਕਲੋਨੀਆਂ ਉਸਾਰੀਆਂ ਜਾਣਗੀਆਂ, ਤਾਂ ਪੰਜਾਬ ਦਾ ਜਿਹੜਾ ਨੈਚੁਰਲ ਲੈਵਲ ਆ ਧਰਤੀ ਦਾ ਉਹ ਤਬਾਹ ਹੋ ਜੂ। ਹੜ੍ਹਾਂ ਦੇ ਪਾਣੀ ਨੇ ਆਉਣਾ ਜਾਂ ਮੀਂਹ ਦੇ ਪਾਣੀ ਨੇ ਆਉਣਾ ਜਾਂ ਕਿਸੇ ਵੀ ਹਿਸਾਬ ਦਾ ਇਰੀਗੇਸ਼ਨ ਸਿਸਟਮ ਜਿਹੜਾ ਸਰਕਾਰ ਨੇ ਬਣਾਇਆ ਹੋਇਆ, ਉੱਥੇ ਨਹਿਰਾਂ ਕੱਸੀਆਂ ਕੱਢੀਆਂ ਹੋਈਆਂ, ਉਹਨਾਂ ਦਾ ਜਿਹੜਾ ਸਿਸਟਮ ਆਲਰੇਡੀ ਚੱਲ ਰਿਹਾ ਉਹ ਤਬਾਹ ਹੋ ਜੂਗਾ ਤੇ ਉਹ ਦੁਬਾਰੇ ਕ੍ਰੀਏਟ ਕਰਨਾ ਪਊਗਾ। ਉਹਦੇ 'ਤੇ ਸਰਕਾਰ ਦਾ ਕਿੰਨਾ ਖਰਚਾ ਹੋਊਗਾ। ਉਦੋਂ ਬਾਅਦ ਉਹਨਾਂ ਜਿਹੜੀਆਂ ਦੁਬਾਰੇ ਨਹਿਰਾਂ ਕੱਸੀਆਂ ਬਾਕੀ ਦੇ ਇਲਾਕਿਆਂ ਨੂੰ ਪਾਣੀ ਪਹੁੰਚਦਾ ਕਰਨ ਲਈ ਕੱਢੀਆਂ ਜਾਣਗੀਆਂ, ਉਹਨਾਂ 'ਤੇ ਕਿੰਨਾ ਟਾਈਮ ਲੱਗੂਗਾ।
ਤਾਂ ਉਸ ਸਮੇਂ ਦੇ ਵਿੱਚ ਕਿਸਾਨ ਪਾਣੀ ਦੀ ਪੂਰਤੀ ਕਿੱਥੋਂ ਕਰਨਗੇ? ਪੰਜਾਬ ਦੇ ਵਿੱਚ ਧਰਤੀ ਹੇਠਲਾ ਪਾਣੀ ਲੁਧਿਆਣੇ ਵਰਗੇ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਥੱਲੇ ਜਾ ਚੁੱਕਿਆ, ਉਹ ਨਹਿਰੀ ਪਾਣੀ 'ਤੇ ਹੀ ਨਿਰਭਰ ਕਰਦੇ ਨੇ ਖੇਤੀ ਦੇ ਲਈ। ਤਾਂ ਇਹ ਵੀ ਇੱਕ ਵੱਡਾ ਖਦਸ਼ਾ ਜਿਹੜਾ ਹੋ ਸਕਦਾ ਕਿ ਪੰਜਾਬ ਦੀ ਭੂਗੋਲਿਕ ਸਥਿਤੀ ਜਦੋਂ ਉਥਲ-ਪੁਥਲ ਹੋ ਗਈ, ਪੱਧਰ ਉੱਚਾ ਨੀਵਾਂ ਹੋ ਗਿਆ, ਤਾਂ ਇਹ ਮੁਸੀਬਤਾਂ ਵੀ ਕਿਸਾਨਾਂ ਨੂੰ ਸਾਹਮਣਾ ਕਰਨਾ ਪੈ ਸਕਦਾ। ਇਹਦੇ ਨਾਲ ਹੀ ਜਦੋਂ ਐਡੀ ਵੱਡੀ ਪੱਧਰ ਤੇ ਖੇਤੀਬਾੜੀ ਯੋਗ ਜ਼ਮੀਨ ਆ ਜਿਹੜੀ ਉਹ ਅਕਵਾਇਰ ਕਰਕੇ ਤੇ ਕੰਕਰੀਟ ਵਿਛਾ ਦਿੱਤਾ ਜਾਊਗਾ, ਤਾਂ ਉਸ ਇਲਾਕੇ ਦੇ ਤਾਪਮਾਨ ਨੇ 2 ਤੋਂ 5 ਡਿਗਰੀ ਵੱਧ ਜਾਣਾ, ਜਿਹੜਾ ਉਸ ਇਲਾਕੇ ਦੇ ਵਿੱਚ ਲੋਕਲ ਟੈਂਪਰੇਚਰ ਨੂੰ ਬਹੁਤ ਵਧਾ ਦੂਗਾ ਤੇ ਪੰਜਾਬ ਦੇ ਵਿੱਚ ਤਾਂ ਅੱਗੇ ਹੀ ਗਰਮੀਆਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ। ਸੋ ਇਹ ਹੀਟ ਵੇਵ ਦਾ ਪੰਜਾਬ ਨੂੰ ਸਾਹਮਣਾ ਕਰਨਾ ਪੈ ਸਕਦਾ ਉਦੋਂ ਬਾਅਦ, ਜਦੋਂ ਇਹ ਸਕੀਮ ਅਮਲ ਦੇ ਵਿੱਚ ਆਉਂਦੀ ਹੈ ਤੇ ਇੱਥੇ ਕੰਸਟਰਕਸ਼ਨ ਸ਼ੁਰੂ ਹੋ ਗਿਆ। ਤਾਂ ਜਿਹੜੀ ਕੁਦਰਤੀ ਪ੍ਰੇਮੀ ਨੇ, ਵਾਤਾਵਰਨ ਪ੍ਰੇਮੀ ਨੇ ਜਾਂ ਇਹੋ ਜਿਹੀਆਂ ਸੰਸਥਾਵਾਂ ਨੇ, ਉਹ ਕਦੇ ਵੀ ਇਹ ਚੀਜ਼ ਦੇ ਪੱਖ 'ਚ ਨਹੀਂ ਹੋ ਸਕਦੀਆਂ ਕਿ ਪੰਜਾਬ ਦੇ ਵਿੱਚ ਇੱਕ ਖੇਤੀਯੋਗ ਜ਼ਮੀਨ, ਜਿੱਥੇ ਦਰਖਤ ਬਹੁਤ ਵੱਡਾ ਹਿੱਸਾ ਲੱਗੇ ਹੋਣਗੇ, ਉਹਨਾਂ ਨੂੰ ਖਤਮ ਕਰਕੇ ਉੱਥੇ ਕੰਕਰੀਟ ਦੇ ਜੰਗਲ ਵਿਛਾ ਦਿੱਤੇ ਜਾਣ। ਸੋ ਇਹ ਸਾਰੇ ਮੋਟੇ-ਮੋਟੇ ਖਦਸ਼ੇ ਸੀਗੇ ਜਿਨ੍ਹਾਂ ਬਾਰੇ ਬਹੁਤ ਘੱਟ ਲੋਕ ਗੱਲ ਕਰ ਰਹੇ ਨੇ ਤੇ ਜਿਹੜੇ ਅੱਗੇ ਜਾ ਕੇ ਕਿਸਾਨਾਂ ਨੂੰ ਇਹਨਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਸਰਕਾਰ ਨੂੰ ਚਾਹੀਦਾ ਤਾਂ ਇਹ ਆ ਵੀ ਜਿਹੜੀਆਂ ਖੇਤੀਯੋਗ ਜ਼ਮੀਨਾਂ ਨੇ ਉਹਨਾਂ ਨੂੰ ਅਕਵਾਇਰ ਕਰਨ ਦੀ ਥਾਂ ਤੇ ਪੰਜਾਬ ਨੂੰ ਖੇਤੀਬਾੜੀ ਦੇ ਤੌਰ ਤੇ ਹੋਰ ਪ੍ਰਫੁੱਲਤ ਕਿਵੇਂ ਕੀਤਾ ਜਾ ਸਕਦਾ, ਇਹੋ ਜਿਹੀਆਂ ਸਕੀਮਾਂ ਲਿਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਤੇ ਜੇ ਸਾਨੂੰ ਡਿਵੈਲਪਮੈਂਟ ਚਾਹੀਦੀ ਆ ਤਾਂ ਪੰਜਾਬ ਦੇ ਵਿੱਚ ਜਿਹੜਾ ਸ਼ਹਿਰੀ ਢਾਂਚਾ ਤੇ ਪੇਂਡੂ ਢਾਂਚਾ ਬਹੁਤ ਬੁਰੀ ਤਰ੍ਹਾਂ ਗਰੋ ਕਰਨ ਵਾਲੇ ਨੇ। ਸਾਰਾ ਇਨਫਰਾਸਟਰਕਚਰ ਆ ਜਿਹੜਾ ਉਹ ਢਹਿ ਢੇਰੀ ਹੋਇਆ ਪਿਆ। ਸਾਡੀਆਂ ਜਿਹੜੀਆਂ ਪਿੰਡਾਂ ਨੂੰ ਲਿੰਕ ਕਰਦੀਆਂ ਰੋਡਾਂ ਉਹ ਬਹੁਤ ਜ਼ਿਆਦਾ ਖਰਾਬ ਨੇ। ਸ਼ਹਿਰਾਂ ਦੇ ਵਿੱਚ ਸਰਕਾਰੀ ਇਮਾਰਤਾਂ ਜਿਹੜੀਆਂ ਉਹ ਨਵੀਆਂ ਬਣਾਉਣ ਵਾਲੀਆਂ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜੇ ਸਰਕਾਰ ਸੱਚੀ ਇਹੋ ਜਿਹਾ ਕੁਛ ਕਰਨਾ ਚਾਹੁੰਦੀ ਆ ਤਾਂ ਥੋੜ੍ਹੇ ਥੋੜ੍ਹੇ ਫੇਸਾਂ ਦੇ ਵਿੱਚ ਜਿਹੜੇ ਵੱਡੇ ਸ਼ਹਿਰ ਨੇ, ਲੁਧਿਆਣਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਉਹਨਾਂ 'ਚ ਜਿਹੜਾ ਪੁਰਾਣਾ ਸ਼ਹਿਰ ਉਸਰਿਆ ਹੋਇਆ ਉਹਨੂੰ ਢਾਹ ਕੇ ਉਹ ਜ਼ਮੀਨ ਐਕਵਾਇਰ ਕਰਕੇ ਉੱਥੇ ਨਵਾਂ ਤੇ ਵੈਲ ਪਲੈਨਡ ਸਿਟੀਜ਼ ਉਸਾਰੀਆਂ ਜਾਣ, ਤਾਂ ਕਿ ਪੰਜਾਬ ਆ ਜਿਹੜਾ ਆਉਣ ਵਾਲੇ 50 ਸਾਲਾਂ ਤੇ 100 ਸਾਲਾਂ ਦੇ ਸਮੇਂ ਦਾ ਹਾਣ ਦਾ ਹੋ ਸਕੇ। ਜਿਹੜੇ ਸਾਡੇ ਸ਼ਹਿਰ ਨੇ ਉਹ ਬਹੁਤ ਆਮ ਪਿਛੜੇ ਹੋਏ ਹੋ ਗਏ ਨੇ, ਉਹਨਾਂ 'ਚ ਟ੍ਰੈਫਿਕ ਦੀ ਜਿਹੜੀ ਸਮੱਸਿਆ ਉਹ ਲੋਟ ਨਹੀਂ ਆ ਰਹੀ। ਸੋ ਖੇਤੀਬਾੜੀ ਦੀ ਯੋਗ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਅਕਵਾਇਰ ਕਰਨ ਦੀ ਥਾਂ 'ਤੇ ਜਿਹੜੇ ਆਲਰੇਡੀ ਸ਼ਹਿਰ ਵਸੇ ਹੋਏ ਨੇ ਉਹਨਾਂ ਨੂੰ ਹੀ ਰੀਪਲੈਂਡ ਕਰਨਾ ਚਾਹੀਦਾ। ਇਹਦੇ ਨਾਲ ਜੇ ਨਵੀਆਂ ਕਲੋਨੀਆਂ ਕੱਟਣਗੇ ਤਾਂ ਉਹੀ ਖਰਚਾ ਵੀ ਉਹੀ ਆਉਣਾ ਤੇ ਕਮਾਈ ਵੀ ਹੋ ਸਕਦਾ ਉਦੋਂ ਵੱਧ ਹੋਵੇ ਤੇ ਪੰਜਾਬ ਇੱਕ ਵੈਲ ਪਲੈਨਡ ਸੂਬਾ ਵੀ ਬਣ ਜਾਊਗਾ। ਸੋ ਇਹ ਸੀਗੀ landpooling scheme ਬਾਰੇ ਮੇਰੀ ਸੋਚ ਜਾਂ ਜਿੰਨਾ ਕੁ ਮੈਂ ਪੜ੍ਹਿਆ ਮੈਨੂੰ ਸਮਝ ਲੱਗੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ land pooling act ਦੇ ਵਿੱਚ ਕਿਹੜੀਆਂ ਚੀਜ਼ਾਂ ਵਧੀਆ ਲੱਗੀਆਂ ਤੇ ਕਿਹੜੀਆਂ ਸਰਕਾਰ ਨੂੰ ਕੱਢ ਕੇ ਦੁਬਾਰੇ ਇਹ 'ਤੇ ਗੌਰ ਕਰਨ ਦੀ ਲੋੜ ਆ। ਧੰਨਵਾਦ।